ਅੱਜ ਦੀ ਜਿਹੜੀ ਮੀਡੀਆ ਬਾਈਟ ਹੈਗੀ ਆ ਉਹਦੇ ਵਿੱਚ ਅਸੀਂ ਸਦਰ ਥਾਣੇ ਦੇ ਵਿੱਚ ਜਿਹੜੀ ਇੱਕ ਬਾਤਰ ਗੋਲੀ ਚੱਲਣ ਦੀ ਹੋਈ ਆ ਉਹਦੇ ਸੰਬੰਧ ਵਿੱਚ ਕੰਮ ਕਰ ਰਹੇ ਹਾਂ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਜਿਹੜੀ ਹੈਗੀ ਆ 35307 3425 ਆਮ ਦਖਤ ਦੇ ਵਿੱਚ ਜਿਹੜੀ ਹੈਗੀ ਆ ਦਰਪਤੀ ਸੀ ਇਹਦੇ ਵਿੱਚ ਗੁਰਪ੍ਰੀਤ ਸਿੰਘ ਉਸ ਬੋਬੀ ਰੰਧਾਵਾ ਜਿਹੜਾ ਹੈਗਾ ਆ ਇਹਦੇ ਗੋਲੀ ਲੱਗੀ ਸੀ ਹੱਥ ਦੇ ਵਿੱਚ ਔਰ ਇਹਦੇ ਦੋਸਤ ਜਿਹੜਾ ਇਹਦਾ ਦੋਸਤ ਹੈਗਾ ਬੱਲੂ ਇਹ ਰਾ ਲక్ష్ਮੀ ਵਿਹਾ ਦਾ ਰਹਿਣ ਵਾਲਾ ਇਹਨਾਂ ਦੇ ਪੁਰਾਣੇ ਝਗੜੇ ਕਾਫੀ ਆਪਸ ਦੇ ਵਿੱਚ ਆ 2021-22 ਦੇ ਵਿੱਚ ਵੀ ਝਗੜਾ ਹੋਇਆ ਸੀਗਾ ਪਰ ਇਸ ਤੋਂ ਬਾਅਦ ਚ ਹੁਣ ਵੀ ਜਿਹੜਾ ਹੈਗਾ ਇਹਨਾਂ ਦਾ ਕਿਸੇ ਗੱਲ ਤੋਂ ਲੈ ਕੇ ਝਗੜਾ ਹੋਇਆ ਔਰ ਜਿਸ ਕਰਕੇ ਇਹਨੇ ਜਿਹੜਾ ਹੈਗਾ ਬੱਲੂ ਨੇ ਇਹਨੂੰ ਆਪਣੇ ਗੁਰਪ੍ਰੀਤ ਖੋਪੀ ਨੂਰ ਦਾ ਮੋਸਕਲ ਤੇ ਜਾ ਰਹੇ ਨੂੰ ਆਵਾਜ਼ ਮਾਰ ਕੇ ਗੱਲਬਾਤ ਕਰਦਿਆਂ ਤੂ ਤੂ ਮੈਂ ਮੈਂ ਦੇ ਵਿੱਚ ਜਿਹੜੀ ਹੋਈ ਹੈ ਅੱਜ ਇਹ ਗੋਲੀ ਚੱਲੀ ਹੈ ਔਰ ਇਹਨਾਂ ਇਹ ਮਜ਼ਰੂਬ ਜਿਹੜਾ ਹੈਗਾ ਜ਼ਖਮੀ ਹਾਲਤ ਦੇ ਵਿੱਚ ਜਿਹੜਾ ਹੈਗਾ ਗੁਰਨਾਣਕ ਦੇ ਹਸਪੀਟਲ ਐਡਮਿਟ ਹੋਇਆ ਜਿਹਦਾ ਬਿਆਨ ਲੈ ਕੇ ਜਿਹੜਾ ਹੈਗਾ ਐਫ ਆ ਜਿਹੜੀ ਹੈਗੀ ਆ ਸਰਜ ਕੀਤਾ ਗਿਆ ਇਹਨਾਂ 25 ਆਮਜ਼ਟ ਲਾਇਆ ਗਿਆ ਔਰ ਦੋਸ਼ੀਆਂ ਦੀ ਭਾਲ ਤੇ ਰੇਡ ਕੀਤੀ ਜਾ ਰਹੇ ਨੇ ਇਹਦੇ ਫਿਰ ਜਿਹੜੀ ਹੈਗੀ ਆ ਇਹਨਾਂ ਦੀ ਪ੍ਰਾਣੀ ਪਜਾ ਰੰਜਿਸ਼ਾਂ ਦੀ ਜਿਹੜੀ ਹੈਗੀ ਆ ਪ੍ਰਾਣੀ ਆਪਸ ਦੇ ਵਿੱਚ ਲਾਗ ਦਾਟ ਹੈਗੀ ਆ 2021-22 ਦੇ ਵਿੱਚ ਵੀ ਝਗੜੇ ਹੋਏ ਸੀਗੇ ਤੇ ਥੋੜੇ ਦਿਨ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਜਿਹੜਾ ਹੈ ਝਗੜਾ ਹੋਇਆ ਸੀ